ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I programme ਇਤਿਹਾਸ ਤੇ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਸਿੰਘ ਸਭਾ ਲਹਿਰ ਦੀ, ਤਾਂ ਕਿਉਂ ਇਸ ਦੀ ਲੋੜ ਪਈ ਅਤੇ ਕਿਵੇਂ ਸਿੰਘ ਸਭਾ ਲਹਿਰ ਦੀ ਉਤਪਤੀ ਹੋਈ, ਇਸ ਦੇ ਪਿਛਲੇ ਕਾਰਨ ਕੀ ਸਨ। ਤਾਂ ਨਾਮਧਾਰੀ ਲਹਿਰ ਦੇ ਕੁਰਾਹੇ ਪੈ ਮਾਤ ਪੈ ਜਾਣ ਤੇ ਸਿੱਖਾਂ ਦੇ ਵਿੱਚ ਸਿੰਘ ਸਭਾ ਲਹਿਰ ਦੀ ਸ਼ੁਰੂਆਤ ਹੋਈ। ਇਹ ਲਹਿਰ ਦੀ ਲੋੜ ਕੀ ਪਈ, ਕਿਵੇਂ ਅਨੁਭਵ ਹੋਈ ਅਤੇ ਕਿਵੇਂ ਇਹ ਲਹਿਰ ਹੋਂਦ ਵਿੱਚ ਆਈ, ਉਸ ਦੇ ਤਤਕਾਲੀ ਕਾਰਨ ਕੀ ਬਣੇ, ਤਾਂ ਜੇ ਕਾਰਨ ਤੁਹਾਡੇ ਸਾਹਮਣੇ ਰੱਖਾਂਗੇ। ਬਾਬਾ ਰਾਮ ਸਿੰਘ ਜੀ ਵੇਲੇ ਸਿੱਖਾਂ ਨਾਲ ਕੁਝ ਅਜਿਹੀਆਂ ਧਾਰਮਿਕ ਅਤੇ ਸਮਾਜਿਕ ਕੁਰੀਤੀਆਂ ਪ੍ਰਚਲਿਤ ਸਨ ਜੋ ਸਿੱਖੀ ਦਿਆਂ ਆਸਿਆਂ, ਸਿਧਾਂਤਾਂ ਅਤੇ ਰਵਾਇਤਾਂ ਦੇ ਉਲਟ ਸਨ, ਜੋ ਅਮੰਤੀਆਂ ਅਰਥਾਤ ਹੋਰ ਧਰਮਾਂ ਵਾਲੀਆਂ ਰਵਾਇਤਾਂ ਨੇ ਜਿਹੜੀਆਂ ਅਤੇ ਮਨਮਤੀਆਂ ਅਰਥਾਤ ਗੁਰਮਤਿ ਤਿਆਗ ਕੇ ਆਪਣੇ ਮਨ ਉੱਪਰ ਚੱਲਣ ਵਾਲਿਆਂ ਦੇ ਯਤਨਾਂ ਤੇ ਧਰਮ ਕਰਕੇ ਪ੍ਰਚਲਿਤ ਹੋ ਗਈਆਂ। ਇਹ ਵਿੱਚੋਂ ਉਪਜੀਆਂ ਕਈ ਹੋਰ ਚੀਜ਼ਾਂ ਨੇ ਜਿਹੜੀਆਂ ਉਹ ਵੀ ਵੱਧ ਰਹੀਆਂ ਸਨ। ਕੁਝ ਮਨੁੱਖਾਂ ਨੂੰ ਅਵਤਾਰ ਜਾਂ ਗੁਰੂ ਸਮਝ ਕੇ ਪੂਜਣ ਦੀ ਕੁਰੀਤੀ ਸੋਢੀਆਂ ਬੇਦੀਆਂ ਦੀ ਮਨਮਤ ਕਰਕੇ ਤੁਰੀ ਅਤੇ ਲੋਕਾਂ ਦੇ ਵਿੱਚ ਭਰਮ ਅਤੇ ਅਵਿਦਿਆ ਦਾ ਜ਼ੋਰ ਹੋਣ ਕਰਕੇ ਵਧੀ ਫੁੱਲੀ। ਗੁਰਬਾਣੀ ਦਾ ਪਾਠ, ਵਿਚਾਰ ਅਤੇ ਅਭਿਆਸ ਮੱਠਾ ਪੈ ਗਿਆ। ਸਿੱਖੀ ਆਦਰਸ਼ ਮਨਾਂ ਨਜ਼ਰੋਂ ਓਹਲੇ ਹੋ ਕੇ ਭੁੱਲਣ ਲੱਗ ਪਏ। ਨਾਮਧਾਰੀ ਲਹਿਰ ਨੇ ਗੁਰਬਾਣੀ ਦੇ ਪਾਠ ਅਭਿਆਸ ਦੀ ਰੌ ਚਲਾਈ, ਜਾਤ ਪਾਤ ਦੇ ਭਰਮ ਅਤੇ ਭਿੰਨ ਭੇਤ ਦੂਰ ਕਰਨ ਦੇ ਯਤਨ ਕੀਤੇ ਅਤੇ ਬੇਦੀਆਂ, ਸੋਢੀਆਂ, ਬ੍ਰਾਹਮਣਾਂ ਆਦਿ ਦੀ ਮਾਨਤਾ ਪੂਜਾ ਦੇ ਵਿਰੁੱਧ ਆਵਾਜ਼ ਉਠਾਈ। ਇਹ ਸਭ ਕੁਝ ਲੋੜੀਂਦਾ ਅਤੇ ਠੀਕ ਲੀਹ ਤੇ ਰਹਿ ਕੇ ਸੀ, ਲੇਕਿਨ ਬਾਬਾ ਰਾਮ ਸਿੰਘ ਹਿੰਦੂਪੁਣੇ ਦੇ ਪ੍ਰਭਾਵ ਤੋਂ ਬਚ ਨਾ ਸਕੇ। ਨਤੀਜਾ ਇਹ ਹੋਇਆ ਕਿ ਸਿੱਖਾਂ ਵਿੱਚ ਨਿਰੋਲ ਗੁਰਮਤਿ ਦਾ ਤੋਰਾ ਤੋਰਨ ਵਾਸਤੇ ਜੰਮੀ ਉਸਰੀ ਇਹ ਲਹਿਰ ਨਾਲੋਂ ਸਿੱਖਾਂ ਨਾਲੋਂ ਕਈ ਗੱਲਾਂ ਵਿੱਚ ਹੋਰਵੀਂ ਅਤੇ ਅੱਡਰੀ ਜਿਹੀ ਸੰਪਰਦਾ ਨੂੰ ਜਨਮ ਦੇ ਕੇ ਇਸ ਤਰ੍ਹਾਂ ਨਾਲ ਬੱਸ ਹੀ ਹੋ ਗਈ। ਨਤੀਜਾ ਇਹ ਹੋਇਆ ਕਿ ਕਾਫੀ ਸਾਰੀਆਂ ਕੁਰੀਤੀਆਂ ਉਵੇਂ ਹੀ ਮੁੜ ਚਾਲੂ ਹੋ ਗਈਆਂ ਅਤੇ ਕੁਝ ਨਵੀਆਂ ਹੋਰ ਵੀ ਹੋਂਦ ਦੇ ਵਿੱਚ ਆ ਗਈਆਂ। ਬਾਬਾ ਜੀ ਦਾ ਆਪਣੇ ਮੁੱਢਲੇ ਪ੍ਰਚਾਰਾਂ ਦੇ ਵਿਰੁੱਧ ਗੁਰੂ ਬਣ ਕੇ ਬਹਿਣਾ ਵੀ ਬੇਦੀਆਂ ਸੋਢੀਆਂ ਦੀ ਗੁਰਿਆਈ ਲਹਿਰ ਨੂੰ ਕਾਫੀ ਬੜ੍ਹਾਵਾ ਦਿੰਦਾ ਹੈ। ਨਿਰੋਲ ਸਿੱਖ ਜਗਤ ਵਿੱਚ ਜੋ ਕੁਝ ਵਾਪਰ ਰਿਹਾ ਸੀ ਉਸ ਨੂੰ ਮੁੱਖ ਰੱਖ ਕੇ ਗੁਰਮਤਿ ਨੂੰ ਮੁੜ ਚਾਲੂ ਕਰਨ ਲਈ ਤਕੜੇ ਹੰਭਲੇ ਦੀ ਲੋੜ ਸੀ। ਅੰਗਰੇਜ਼ਾਂ ਨੇ ਵੀ ਆਪਣੀ ਮੱਤ ਦਾ ਪ੍ਰਚਾਰ ਦੂਜੇ ਪਾਸੇ ਸ਼ੁਰੂ ਕਰ ਦਿੱਤਾ।
ਅੰਗਰੇਜ਼ਾਂ ਨੇ ਖਾਸ ਕਰਕੇ ਮਾਝੇ ਦੇ ਸਿੱਖਾਂ ਅਤੇ ਸਰਹੱਦ ਦੇ ਪਠਾਣਾਂ ਦੇ ਇਲਾਕਿਆਂ ਵਿੱਚ ਪ੍ਰਚਾਰ ਅੱਡੇ ਜਾਂ ਮਿਸ਼ਨ ਕਾਇਮ ਕਰਨੇ ਆਰੰਭ ਦਿੱਤੇ। ਹੋਰ ਵੀ ਇਲਾਕਿਆਂ ਵਿੱਚ ਇਹ ਮਿਸ਼ਨ ਅੰਗਰੇਜ਼ਾਂ ਵੱਲੋਂ ਆਰੰਭੇ ਗਏ। ਗਦਰ ਲਹਿਰ ਪਿੱਛੋਂ ਇਹ ਪ੍ਰਚਾਰ ਹੋਰ ਵੀ ਜ਼ਿਆਦਾ ਸਰਗਰਮੀ ਨਾਲ ਕਰਨਾ ਆਰੰਭ ਕਰ ਦਿੱਤਾ ਗਿਆ। ਅਠਾਰਾਂ ਸੌ ਅੱਸੀ ਤੱਕ ਈਸਾਈਆਂ ਦੀ ਗਿਣਤੀ ਡੇਢ ਹਜ਼ਾਰ ਤੋਂ ਵੱਧ ਗਈ। ਈਸਾਈ ਮਤ ਦੇ ਸਿੱਧੇ ਪ੍ਰਚਾਰ ਕੇਂਦਰਾਂ ਤੋਂ ਬਿਨਾਂ ਈਸਾਈ ਲੋਕ ਮਿਸ਼ਨ ਸਕੂਲ ਖੋਲ੍ਹਦੇ ਅਤੇ ਬੱਚਿਆਂ ਨੂੰ ਈਸਾਈ ਮਤ ਗ੍ਰਹਿਣ ਕਰਨ ਲਈ ਪ੍ਰੇਰਿਆ ਜਾਂਦਾ। ਸਿੱਖਾਂ ਨੇ ਮਹਿਸੂਸ ਕੀਤਾ ਕਿ ਇੱਕ ਪਾਸੇ ਕਈ ਤਰ੍ਹਾਂ ਦੀਆਂ ਕੁਰੀਤੀਆਂ ਘੁਣ ਵਾਕੁਰ ਖਾ ਕੇ ਕੱਲਰ ਵਾਕੁਰ ਭੋਰ ਰਹੀਆਂ ਹਨ, ਦੂਜੇ ਪਾਸੇ ਰਾਜ ਧਰਮ ਨੇ ਢਾਹ ਲਾਉਣ ਦੇ ਯਤਨ ਆਰੰਭ ਕਰ ਦਿੱਤੇ। ਤਾਂ ਅੰਮ੍ਰਿਤਸਰ ਦੇ ਵਿੱਚ ਮਿਸ਼ਨ ਸਕੂਲ ਦੇ ਚਾਰ ਸਿੱਖ ਵਿਦਿਆਰਥੀ ਈਸਾਈ ਬਣਨ ਲਈ ਤਿਆਰ ਹੋ ਗਏ, ਜਿਨ੍ਹਾਂ ਨੂੰ ਸਮਝਾ ਕੇ ਸਿੱਖਾਂ ਵੱਲੋਂ ਰੋਕਿਆ ਗਿਆ। ਤਾਂ ਇਹ ਸਭ ਘਟਨਾਵਾਂ ਘਟਦੀਆਂ ਨੇ ਅਤੇ ਇਸ ਤੋਂ ਬਾਅਦ ਸਿੰਘ ਸਭਾ ਲਹਿਰ ਬਣਾਈ ਜਾਂਦੀ ਹੈ। ਸਿੰਘ ਸਭਾ ਲਹਿਰ ਦੇ ਬਣਾਉਣ ਨੂੰ ਲੈ ਕੇ ਇਹ ਸਾਰੇ ਕਾਰਨ ਨੇ ਜਿਹੜੇ ਉਹ ਬਣਦੇ ਨੇ, ਜਿਸ ਤੋਂ ਮਗਰੋਂ ਸਿੰਘ ਸਭਾ ਲਹਿਰ ਹੋਂਦ ਦੇ ਵਿੱਚ ਆਉਂਦੀ ਹੈ। ਤਾਂ ਉਸ ਤੋਂ ਬਾਅਦ ਕੀ ਕੁਛ ਹੋਇਆ, ਕਿਵੇਂ ਸਿੰਘ ਸਭਾ ਲਹਿਰ ਦਾ ਗਠਨ ਕੀਤਾ ਗਿਆ ਅਤੇ ਉਸ ਤੋਂ ਬਾਅਦ ਕਿਹੜੀਆਂ ਗਤੀਵਿਧੀਆਂ ਹੋਈਆਂ, ਉਹ ਵੀ ਤੁਹਾਨੂੰ ਅੱਗੇ ਇਸ ਪ੍ਰੋਗਰਾਮ ਦੀ ਲੜੀ ਵਿੱਚ ਦੱਸਾਂਗੇ।